ਬਿੱਗ ਬੌਸ 13 ਤੋਂ ਸਟਾਰ ਬਣੀ ਸ਼ਹਿਨਾਜ਼ ਗਿੱਲ ਦੇ ਭਰਾ ਸ਼ਹਿਬਾਜ਼ ਬਦੇਸ਼ਾ ਨੇ ਵੀ ਹੁਣ ਬਿੱਗ ਬੌਸ 19 ਦੇ ਵਿੱਚ ਜਾਣ ਤੋਂ ਬਾਅਦ ਪ੍ਰਸ਼ੰਸਕਾਂ ਦੇ ਦਿਲਾਂ ਦੇ ਵਿੱਚ ਆਪਣੀ ਇੱਕ ਵੱਖਰੀ ਥਾਂ ਬਣਾ ਲਈ ਹੈ। ਵਾਈਲਡ ਕਾਰਡ ਐਂਟਰੀ ਦੇ ਨਾਲ ਸ਼ੋਅ ਦੇ ਵਿੱਚ ਦਾਖਲ ਹੋਏ ਸ਼ਹਿਬਾਜ਼ ਨੂੰ ਭਾਵੇਂ ਵੋਟਸ ਘੱਟ ਮਿਲਣ ਕਰਕੇ ਬਿੱਗ ਬੌਸ ਦੇ ਘਰ ਤੋਂ ਬਾਹਰ ਹੋਣਾ ਪਿਆ, ਪਰ ਪ੍ਰਸ਼ੰਸਕਾਂ ਅਤੇ ਖਾਸ ਤੌਰ ਦੇ ਉੱਪਰ ਸ਼ੋਅ ਦੇ ਵਿੱਚ ਉਸ ਦੇ ਸਾਥੀ ਰਹੇ ਅਮਾਲ ਮਲਿਕ ਵਰਗੇ ਦੋਸਤਾਂ ਦੇ ਦਿਲ ਦੇ ਵਿੱਚ ਉਸਨੇ ਹਮੇਸ਼ਾ ਦੇ ਲਈ ਚੰਗੀ ਥਾਂ ਬਣਾ ਲਈ ਹੈ। ਇਸੇ ਤਰ੍ਹਾਂ ਦੀ ਭਾਵਨਾ ਨੂੰ ਸ਼ਹਿਬਾਜ਼ ਦੇ ਲਈ ਭਾਵੁਕ ਹੁੰਦੇ ਹੋਏ ਅਮਾਲ ਮਲਿਕ ਦੇ ਪਿਤਾ ਡੱਬੂ ਮਲਿਕ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਵਿਅਕਤ ਕੀਤਾ। ਪਰ ਸ਼ਹਿਬਾਜ਼ ਤਾਂ ਸ਼ਹਿਬਾਜ਼ ਹੈ, ਉਹ ਹਰ ਹਾਲਾਤਾਂ ਦੇ ਵਿੱਚ ਖੁਸ਼ ਰਹਿਣਾ ਅਤੇ ਸਾਰਿਆਂ ਨੂੰ ਹਸਾਣਾ ਹੀ ਜਾਣਦਾ ਹੈ। ਉਸਨੇ ਕੁਝ ਅਜਿਹਾ ਰਿਪਲਾਈ ਕਰ ਦਿੱਤਾ ਜਿਸ ਤੋਂ ਬਾਅਦ ਕੋਈ ਵੀ ਆਪਣਾ ਹਾਸਾ ਨਹੀਂ ਰੋਕ ਪਾਇਆ। ਬਿੱਗ ਬੌਸ 19 ਦੀ ਚਰਚਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਵੱਧ ਚੁੱਕੀ ਹੈ, ਕਿਉਂਕਿ ਸਲਮਾਨ ਖਾਨ ਦੁਆਰਾ ਹੋਸਟ ਕੀਤਾ ਗਿਆ ਸ਼ੋਅ ਆਪਣੇ ਫਾਈਨਲ ਦੇ ਨੇੜੇ-ਤੇੜੇ ਪਹੁੰਚ ਰਿਹਾ ਹੈ। ਸ਼ਹਿਬਾਜ਼ ਬਦੇਸ਼ਾ ਨੂੰ ਬਾਹਰ ਕੱਢਣ ਤੋਂ ਬਾਅਦ ਘਰ ਦੇ ਵਿੱਚ ਸਿਰਫ 6 ਪ੍ਰਤੀਯੋਗੀ ਹੀ ਬਚੇ ਨੇ। ਸ਼ਹਿਬਾਜ਼, ਜੋ ਕਿ ਆਪਣੇ ਮਜ਼ਾਕੀਆ ਹਾਸੇ ਮਖੌਲ ਦੇ ਲਈ, ਹਲਕੇ ਦਿਲ ਵਾਲੇ ਵਿਅਕਤੀ ਅਤੇ ਸਾਥੀ ਘਰ ਵਾਲਿਆਂ ਦੇ ਨਾਲ ਮਜ਼ਬੂਤ ਦੋਸਤੀ ਦੇ ਲਈ ਜਾਣਿਆ ਜਾਂਦਾ ਹੈ, ਉਸ ਨੂੰ ਇਸ ਵੀਕਐਂਡ ਕਾ ਵਾਰ ਦੇ ਵਿੱਚ ਘੱਟ ਵੋਟਾਂ ਮਿਲਣ ਦੇ ਕਰਕੇ ਘਰੋਂ ਬਾਹਰ ਜਾਣਾ ਪਿਆ। ਵਾਈਲਡ ਕਾਰਡ ਮੁਕਾਬਲੇਬਾਜ਼ ਦੇ ਬਾਹਰ ਹੋਣ ਦੇ ਨਾਲ ਨਾ ਸਿਰਫ ਪ੍ਰਸ਼ੰਸਕਾਂ ਦੇ ਦਿਲ ਟੁੱਟ ਗਏ, ਸਗੋਂ ਅਮਾਲ ਮਲਿਕ ਨੂੰ ਵੀ ਹੰਝੂਆਂ ਦੇ ਵਿੱਚ ਡੁੱਬਣ ਦੇ ਲਈ ਮਜਬੂਰ ਕਰ ਦਿੱਤਾ ਗਿਆ। ਪ੍ਰਸ਼ੰਸਕ ਜਾਣਦੇ ਹੋਣਗੇ ਕਿ ਸ਼ੋਅ ਦੌਰਾਨ ਅਮਾਲ ਅਤੇ ਸ਼ਹਿਬਾਜ਼ ਦੇ ਵਿੱਚ ਇੱਕ ਬਹੁਤ ਹੀ ਮਜ਼ਬੂਤ ਰਿਸ਼ਤਾ ਬਣ ਗਿਆ ਸੀ ਅਤੇ ਉਸ ਦੇ ਜਾਣ ਦੇ ਨਾਲ ਅਮਾਲ ਉੱਤੇ ਡੂੰਘਾ ਪ੍ਰਭਾਵ ਪਿਆ। ਇਸ ਦੌਰਾਨ ਅਮਾਲ ਮਲਿਕ ਦੇ ਪਿਤਾ ਡੱਬੂ ਮਲਿਕ ਨੇ ਇੱਕ ਸੋਸ਼ਲ ਮੀਡੀਆ ਪੋਸਟ ਪਾਇਆ। ਉਹਨਾਂ ਨੇ ਭਾਵੁਕ ਹੁੰਦੇ ਹੋਏ ਸਮਰਥਨ ਸੰਦੇਸ਼ ਸ਼ਹਿਬਾਜ਼ ਦੇ ਲਈ ਲਿਖਿਆ। ਹਾਲਾਂਕਿ ਸ਼ਹਿਬਾਜ਼ ਦੇ ਮਜ਼ਾਕੀਆ ਜਵਾਬ ਨੇ ਇਸ ਪਲ ਨੂੰ ਪੂਰੀ ਕਾਮੇਡੀ ਦੇ ਵਿੱਚ ਹੀ ਤਬਦੀਲ ਕਰ ਦਿੱਤਾ ਅਤੇ ਇੰਟਰਨੈਟ ਯੂਜ਼ਰਸ ਹਾਸੇ ਨੂੰ ਰੋਕ ਨਹੀਂ ਪਾਏ। ਸ਼ਹਿਬਾਜ਼ ਨੂੰ ਸ਼ੋਅ ਦੇ ਵਿੱਚੋਂ ਬਾਹਰ ਕੀਤੇ ਜਾਣ ਤੋਂ ਬਾਅਦ ਅਮਾਲ ਦੇ ਪਿਤਾ ਡੱਬੂ ਮਲਿਕ ਨੇ ਉਸ ਦੇ ਲਈ ਇੱਕ ਉਤਸ਼ਾਹਜਨਕ ਸੰਦੇਸ਼ ਟਵੀਟ ਕੀਤਾ, "ਸ਼ਹਿਬਾਜ਼, ਤੁਸੀਂ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਰਹੋਗੇ, ਪਰਮਾਤਮਾ ਤੁਹਾਨੂੰ ਅਸੀਸ ਦੇਵੇ।" ਜਿਵੇਂ ਹੀ ਇਹ ਪੋਸਟ ਕੀਤਾ ਗਿਆ, ਸ਼ਹਿਬਾਜ਼ ਨੇ ਕਮੈਂਟ ਬਾਕਸ ਦੇ ਵਿੱਚ ਆਪਣਾ ਜਵਾਬ ਫਟਾਫਟ ਲਿਖਿਆ ਕੁਝ ਮਜ਼ਾਕੀਆ ਅੰਦਾਜ਼ ਦੇ ਵਿੱਚ, ਜਿਸ ਦੀ ਕੋਈ ਵੀ ਉਮੀਦ ਨਹੀਂ ਕਰ ਰਿਹਾ ਸੀ। ਆਪਣੇ ਮਜ਼ਾਕੀਆ ਹਾਸੇ ਦੇ ਨਾਲ ਉਹਨੇ ਜਵਾਬ ਦਿੱਤਾ, "ਸਰ, ਮੈਂ ਜ਼ਿੰਦਾ ਹੂੰ", ਜਿਸ ਤੋਂ ਬਾਅਦ ਰੋਣ ਅਤੇ ਹੱਸਣ ਵਾਲੇ ਇਮੋਜੀ ਵੀ ਬਣਾਏ। ਉਸ ਦੇ ਮਜ਼ਾਕੀਆ ਰਿਪਲਾਈ ਨੇ ਪ੍ਰਸ਼ੰਸਕਾਂ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ। ਸ਼ਹਿਬਾਜ਼ ਦੇ ਜਵਾਬ ਤੋਂ ਥੋੜੀ ਦੇਰ ਬਾਅਦ ਹੀ ਡੱਬੂ ਮਲਿਕ ਨੇ ਵੀ ਟਵੀਟ ਡਿਲੀਟ ਕਰ ਦਿੱਤਾ, ਪਰ ਪ੍ਰਸ਼ੰਸਕਾਂ ਨੇ ਸਕਰੀਨਸ਼ਾਟ ਲੈ ਲਏ ਅਤੇ ਇਹ ਮਜ਼ਾਕੀਆ ਗੱਲਬਾਤ ਹੁਣ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਫੈਲ ਚੁੱਕੀ ਹੈ।
ਬਿੱਗ ਬੌਸ ਦੇ ਘਰ ਦੇ ਬਾਕੀ ਸਾਥੀਆਂ ਦੇ ਨਾਲ ਮਜ਼ਾਕ ਕਰਨ ਤੋਂ ਲੈ ਕੇ ਔਖੇ ਪਲਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਖੜੇ ਹੋਣ ਤੱਕ ਬਿੱਗ ਬੌਸ 19 ਦੇ ਵਿੱਚ ਸ਼ਹਿਬਾਜ਼ ਦਾ ਰਿਸ਼ਤਾ ਅਟੂਟ ਰਿਹਾ। ਸ਼ੋਅ 'ਚੋਂ ਬਾਹਰ ਜਾਣ ਤੋਂ ਬਾਅਦ ਵੀ ਸ਼ਹਿਬਾਜ਼ ਅਮਲ ਦਾ ਸਮਰਥਨ ਕਰਨਾ ਜਾਰੀ ਰੱਖੇ ਹੋਏ ਨੇ। ਪ੍ਰਸ਼ੰਸਕਾਂ ਨੂੰ ਆਪਣੇ ਦੋਸਤ ਨੂੰ ਵੋਟ ਪਾਉਣ ਦੀ ਅਪੀਲ ਵੀ ਕਰ ਰਹੇ ਨੇ। ਆਪਣੇ ਬਾਹਰ ਜਾਣ ਤੋਂ ਥੋੜੀ ਦੇਰ ਬਾਅਦ ਸ਼ਹਿਬਾਜ਼ ਨੇ INSTAGRAM ਦੇ ਉੱਤੇ ਜਾ ਕੇ ਇੱਕ ਵੀਡੀਓ ਸਾਂਝਾ ਕੀਤਾ, ਜਿਸ ਦੇ ਵਿੱਚ ਪ੍ਰਸ਼ੰਸਕਾਂ ਨੂੰ ਅਮਲ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਹੈ। ਉਸਨੇ ਇਹ ਵੀ ਮਜ਼ਾਕ ਕੀਤਾ ਕਿ ਜਦੋਂ ਉਹ ਖੁਦ ਗ੍ਰੈਂਡ ਫਿਨਾਲੇ ਤੱਕ ਪਹੁੰਚਣ ਦੇ ਲਈ ਕਾਫੀ ਵੋਟਾਂ ਪ੍ਰਾਪਤ ਨਹੀਂ ਕਰ ਸਕਿਆ, ਉਸ ਨੂੰ ਉਮੀਦ ਹੈ ਕਿ ਪ੍ਰਸ਼ੰਸਕ ਉਸ ਦੇ ਸੰਗੀਤਕਾਰ ਦੋਸਤ ਨੂੰ ਜਿੱਤਣ ਦੇ ਵਿੱਚ ਮਦਦ ਤਾਂ ਕਰਨਗੇ ਹੀ। ਤੁਸੀਂ ਵੀ ਦੇਖੋ ਇਹ ਵੀਡੀਓ।
हेलो, मैं आ गया हूं बाहर करके क्योंकि मेरे को वोटें नहीं मिली, आपने वोटें नहीं डाली और मैं यही चाहता हूं कि मेरा भाई अंदर अमाल बैठा है, पर अब आप सीरियस होकर उसको वोटें डाल दो क्योंकि उसने बहुत मेहनत की है और उसको जल्दी से जल्दी विनर बनाकर हम यहाँ पे लेकर आएंगे और दोनों <laughs> क्योंकि ट्रॉफी शेयर करनी है और अपना भाई जीतना चाहिए अमाल। And I love you all and keep supporting. मेरे को तो कर नहीं सकते, उसको ही करो। Thank you, have a glorious day.
ਇਸ ਵੀਡੀਓ ਦੇ ਕੈਪਸ਼ਨ ਦੇ ਵਿੱਚ ਉਸਨੇ ਲਿਖਿਆ, ਇਹ ਮੇਰੇ ਦੋਸਤ ਅਮਾਲ ਮਲਿਕ ਲਈ ਮੇਰੀ ਦਿਲੋਂ ਵੋਟ ਅਪੀਲ ਹੈ। ਮੈਂ ਸੱਚਮੁੱਚ ਚਾਹੁੰਦਾ ਹਾਂ ਕਿ ਇਹ ਸ਼ੋਅ ਜਿੱਤੇ, ਕਿਉਂਕਿ ਉਸ ਦੇ ਰਾਹੀਂ ਮੈਂ ਆਪਣੇ ਸੁਪਨਿਆਂ ਨੂੰ ਜ਼ਿੰਦਾ ਹੁੰਦਾ ਦੇਖਾਂਗਾ। ਜੇਕਰ ਤੁਸੀਂ ਉਸ ਨੂੰ ਜੇਤੂ ਬਣਾ ਕੇ ਮੇਰੇ ਸੁਪਨੇ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰ ਸਕਦੇ ਹੋ, ਤਾਂ ਇਹ ਸਭ ਤੋਂ ਖੂਬਸੂਰਤ ਚੀਜ਼ ਹੋਏਗੀ ਜੋ ਤੁਸੀਂ ਕਰ ਸਕੋਗੇ। ਕਿਰਪਾ ਕਰਕੇ ਉਸ ਨੂੰ ਆਪਣਾ ਸਾਰਾ ਪਿਆਰ ਅਤੇ ਵੋਟਾਂ ਦਿਓ। ਮੈਂ ਉਸ ਟਰੋਫੀ ਨੂੰ ਘਰ ਆਂਦਾ ਦੇਖਣਾ ਚਾਹੁੰਦਾ ਹਾਂ। ਬਿੱਗ ਬੌਸ 19 7 ਦਸੰਬਰ ਨੂੰ ਆਪਣੇ ਗ੍ਰੈਂਡ ਫਾਈਨਲੇ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਹੁਣ ਫਿਲਹਾਲ ਘਰ ਦੇ ਵਿੱਚ ਗੌਰਵ ਖੰਨਾ, ਅਮਲ ਮਲਿਕ, ਤਾਨੀਆ ਮਿੱਤਲ, ਮਾਲਤੀ ਚਹਿਲ, ਮਾਲਤੀ ਚਾਹਰ, ਫਰਹਾਨਾ ਭੱਟ ਅਤੇ ਪ੍ਰਨੀਤ ਮੋਰੇ ਚੋਟੀ ਦੇ 6 ਮੁਕਾਬਲੇਬਾਜ਼ ਨੇ। ਹੁਣ ਦੇਖਣਾ ਹੋਏਗਾ ਕਿ ਬਾਜ਼ੀ ਕੌਣ ਮਾਰਦਾ ਹੈ। Bureau report, Hamdard TV.